ਪਿੱਠ ਪਿੱਛੇ ਕੀਤੇ ਹੋਏ ਵਾਰਾਂ ਕਰਕੇ ਸਾਡਾ Sikh raj ਚੱਲ ਗਿਆ ਗਦਾਰਾਂ ਕਰਕੇ। ਪੁੱਤ ਕੋਲੋਂ ਮਾਂ ਤੇ ਮਾਂ ਕੋਲੋਂ ਪੁੱਤ ਸੀ ਤੇਰਾਂ ਸਾਲ ਦੂਰ ਰਿਹਾ। Sikh raj ਦੀਆਂ ਕਿੰਨੀਆਂ ਨਿਸ਼ਾਨੀਆਂ ਤੇ ਲੰਡਨ 'ਚ ਸਾਡਾ ਕੋਹਿਨੂਰ ਪਿਆ।
ਆ ਇੱਧਰ ਸਾਰਿਆਂ ਦੇ ਪੋਲਿੰਗ ਬੂਥ ਲਾਏ ਹੋਏ ਨੇ। ਇੱਧਰ ਆ ਗਿਆ ਆਮ ਆਦਮੀ ਪਾਰਟੀ ਦਾ ਤੇ ਇੱਧਰ ਸਿਮਰਜੀਤ ਮਾਨ ਵਾਲਾ ਆ ਗਿਆ ਤੇ ਉਧਰਲੀ ਸਾਈਡ ਆ ਗਿਆ ਕਾਂਗਰਸ ਦਾ।
ਆਪਾਂ ਤਾਂ ਪਾਇਆ ਏ ਵੋਟ, ਆ ਵੇਖੋ।
ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗੀ ਹੈ ਇੱਕ ਜੂਨ। ਵੋਟਾਂ ਨੂੰ ਰੱਖੋ ਸਾਈਡ ਤੇ, ਤੇ ਇੱਕ ਤੋਂ ਛੇ ਜੂਨ ਦੇ ਵਿੱਚ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੋਇਆ ਸੀਗਾ। ਤੇ ਉਹ ਜੂਨ ਉੱਨੀ ਸੌ ਚੁਰਾਸੀ ਜੋ ਸਿੱਖ ਕਦੇ ਭੁੱਲ ਨਹੀਂ ਸਕਦੇ। ਤੇ ਉੱਨੀ ਸੌ ਚੁਰਾਸੀ ਦੇ ਸ਼ਹੀਦ ਸਿੰਘਾਂ ਅੱਗੇ ਮੇਰਾ ਸਿਰ ਝੁਕਦਾ।
ਜੋ Maharaja Ranjit Singh da raj ਸੀ ਨਾ, ਉਹ ਇਹੋ ਜਿਹਾ ਰਾਜ ਕਿਸੇ ਕੋਲੋਂ ਨਹੀਂ ਹੋਣਾ। ਮਤਲਬ ਕਿ ਉਦੋਂ ਤਾਂ ਵੱਖਰੀ ਹੀ ਗੱਲਬਾਤ ਹੁੰਦੀ ਸੀਗੀ ਤੇ ਨਾ ਤਾਂ ਉਦੋਂ ਕੋਈ ਜੇਲ੍ਹ ਸੀਗੀ, ਠੀਕ ਆ, ਕੋਈ ਕ੍ਰਾਈਮ ਹੀ ਨਹੀਂ ਸੀਗਾ ਤੇ ਨਾ ਹੀ ਕੋਈ ਕਰਪਸ਼ਨ ਸੀਗੀ। ਤੁਸੀਂ ਅੱਜ ਨਾਲ ਕੰਪੇਅਰ ਕਰਕੇ ਦੇਖ ਲਓ ਵੀ ਕਿਹੋ ਜਿਹਾ ਰਾਜ ਹੋਣਾ, ਠੀਕ ਆ, ਜਿਹਦੀ ਚਰਚਾ ਪੂਰੇ ਦੁਨੀਆ 'ਚ ਹੁੰਦੀ ਸੀ, ਜਿਹਦੀ ਚਰਚਾ। ਤੇ ਮੈਂ ਕੁਝ ਕੁ ਲਾਈਨਾਂ ਲਿਖੀਆਂ ਸੀਗੀਆਂ ਇਸ ਤੇ ਤੇ ਟੌਪਿਕ ਤੇ ਮੈਂ ਤੁਹਾਨੂੰ ਸੁਣਾਉਣਾ ਹੈਗਾ। ਪਿੱਠ ਪਿੱਛੇ ਕੀਤੇ ਹੋਏ ਵਾਰਾਂ ਕਰਕੇ ਸਾਡਾ Sikh raj ਚੱਲ ਗਿਆ ਗਦਾਰਾਂ ਕਰਕੇ। ਪੁੱਤ ਕੋਲੋਂ ਮਾਂ ਤੇ ਮਾਂ ਕੋਲੋਂ ਪੁੱਤ ਸੀ ਤੇਰਾਂ ਸਾਲ ਦੂਰ ਰਿਹਾ। Sikh raj ਦੀਆਂ ਕਿੰਨੀਆਂ ਨਿਸ਼ਾਨੀਆਂ ਤੇ ਲੰਡਨ 'ਚ ਸਾਡਾ ਕੋਹਿਨੂਰ ਪਿਆ। ਰਣਜੀਤ ਸਿੰਘ ਦੇ ਸਿਪਾਹੀ ਜੋ ਸੀ ਮਿੰਟਾਂ ਵਿੱਚ ਠਾਲਦੇ ਤਬਾਹੀ ਜੋ, ਕਿਵੇਂ ਕਿਵੇਂ ਕਿੱਥੋਂ ਉਹਨਾਂ ਕਿੱਥੋਂ ਤੱਕ ਉਹਨਾਂ ਨੇ ਰਾਜ ਸੀ ਲਿਆ। Sikh raj ਦੀਆਂ ਕਿੰਨੀਆਂ ਨਿਸ਼ਾਨੀਆਂ ਤੇ ਲੰਡਨ 'ਚ ਸਾਡਾ ਕੋਹਿਨੂਰ ਪਿਆ। ਪਤਾ ਨਹੀਂ ਉਹ ਰਾਜਾ ਕਦੋਂ ਵਾਪਸ ਆਉਣਾ ਹੈ, ਉਹਦੇ ਜਿਹਾ ਕਿਸੇ ਕੋਲੋਂ ਰਾਜ ਨਹੀਂ ਹੋਣਾ। ਸਾਡੀ ਖਾਤਰ ਚਹਿਲਾ ਪਰਿਵਾਰ ਉਹਦੇ ਨੇ ਕੀ ਕੁਝ ਸੀ ਸਹਿਆ। Sikh raj ਦੀਆਂ ਕਿੰਨੀਆਂ ਨਿਸ਼ਾਨੀਆਂ ਤੇ ਲੰਡਨ 'ਚ ਸਾਡਾ ਕੋਹਿਨੂਰ ਪਿਆ। ਜੇ ਲਾਈਨਾਂ ਵਧੀਆ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ, ਠੀਕ ਆ। ਆਪਾਂ Sikh raj ਦੀ ਗੱਲ ਕਿਸੇ ਵਜ੍ਹਾ ਕਰਕੇ ਕੀਤੀ ਆ, ਠੀਕ ਆ, ਮਤਲਬ ਕਿ ਕਿਉਂਕਿ Sikh raj ਦੀ ਗੱਲਬਾਤ ਤੁਹਾਨੂੰ ਦ- ਪਹਿਲਾਂ ਹੀ ਦੱਸ ਚੁੱਕਿਆ ਗਾ ਕਿ ਵੱਖਰੀ ਗੱਲਬਾਤ ਸੀਗੀ। ਬਾਕੀ ਵੋਟਾਂ ਦਾ ਦੇਣਾ, ਤੁਸੀਂ ਸਮਝਦਾਰ ਹੋ ਆਪ ਹੀ। ਪੌਣੇ ਗਿਆਰਾਂ ਦਾ ਟਾਈਮ ਹੋ ਗਿਆ ਤੇ ਮੈਂ ਜਾ ਰਿਹਾ ਵੋਟ ਪਾਉਣ। ਧੁੱਪ ਕਾਫੀ ਹੋ ਗਈ ਆ। ਮਾਤਾ ਹੋਰੀਆਂ ਤਾਂ ਪਾ ਆਈਆਂ ਤੇ ਮੇਰੀ ਵਾਈਫ ਨੇ ਵੀ ਪਾਤੀ ਵੋਟ। ਇਹ ਆ ਗਿਆ ਆਪਣਾ ਗੁਰਦੁਆਰਾ ਸਾਹਿਬ, ਮੱਥਾ ਟੇਕ ਦਈਏ ਤੇ ਫਿਰ ਜਾਂਦੇ ਆ ਸਕੂਲ 'ਚ, ਇੱਧਰ ਸਾਹਮਣੇ ਪਾਉਣੇ ਆ ਵੋਟ।
ਆ ਇੱਧਰ ਸਾਰਿਆਂ ਦੇ ਪੋਲਿੰਗ ਬੂਥ ਲਾਏ ਹੋਏ ਨੇ। ਇੱਧਰ ਆ ਗਿਆ ਆਮ ਆਦਮੀ ਪਾਰਟੀ ਦਾ ਤੇ ਇੱਧਰ ਸਿਮਰਜੀਤ ਮਾਨ ਵਾਲਾ ਆ ਗਿਆ ਤੇ ਉਧਰਲੀ ਸਾਈਡ ਆ ਗਿਆ ਕਾਂਗਰਸ ਦਾ। ਤੇ ਆ ਸਾਹਮਣੇ ਸਕੂਲ, ਉੱਥੇ ਪੈਂਦੀਆਂ ਨੇ ਵੋਟਾਂ। ਰਲ ਮਿਲ ਕੇ ਰਹਿਣਾ ਚਾਹੀਦਾ, ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ ਪਿੰਡ 'ਚ।
ਇੱਧਰ ਹੋ ਰਿਹਾ ਪਾਣੀ ਤਿਆਰ, ਮਿੱਠਾ ਪਾਣੀ ਤਿਆਰ। ਮਿੱਠਾ ਪਾਣੀ ਪੀ ਪੂ ਕੇ ਚੱਲਾਂਗੇ। ਕਿਹੜਾ ਪਾ ਦੇ। ਪਿੰਡ ਦੇ ਵਿੱਚ ਲੜਾਈ ਨਹੀਂ ਕਰਨੀ ਚਾਹੀਦੀ, ਠੀਕ ਹੈ, ਰਲ ਮਿਲ ਕੇ ਰਹਿਣਾ ਚਾਹੀਦਾ। ਹੁਣ ਜਿਵੇਂ ਇੱਥੇ ਸਿਮਰਜੀਤ ਮਾਨ ਵਾਲੀ ਪਾਰਟੀ ਦੇ ਬੰਦੇ ਵੀ ਬੈਠੇ ਨੇ, ਹੋਰ ਵੀ ਬੈਠੇ ਨੇ, ਤੇ ਉਧਰ ਕਾਂਗਰਸ ਦਾ ਲੱਗਾ ਹੋਇਆ, ਉਧਰ ਵੀ ਮੈਂ ਜਾ ਆਇਆ ਸੀਗਾ। ਸਿਮਰਜੀਤ ਮਾਨ ਇੱਧਰ ਤਾਂ ਜਾਣ ਹੀ ਜਾਣਾ ਸੀਗਾ, ਇੱਧਰ ਵੀ ਗਿਆ ਸੀਗਾ, ਤੇ ਸਾਰੇ ਕਿਤੇ ਆਪਾਂ ਗਿੱਡ ਫਿੱਡ ਦੇ ਆਉਣੇ ਹੈਗੇ, ਕਿਉਂਕਿ ਪਿੰਡ 'ਚ ਲੜਾਈ ਨਹੀਂ ਕਰਨੀ ਚਾਹੀਦੀ। ਬਸ ਆਪਾਂ ਪਾਤੀ ਆ ਵੋਟ ਤੇ ਹੁਣ ਮੋਟਰਸਾਈਕਲ ਤੇ ਬਹਿ ਕੇ ਘਰੇ ਜਾ ਰਹੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਤੇ ਇੱਕ ਦੋ ਮੈਨੂੰ ਕੰਮ ਵੀ ਨੇ। ਤੇ ਇੱਕ ਇੱਧਰ ਬੂਥ ਲੱਗਿਆ ਹੋਇਆ, ਪੋਲਿੰਗ ਬੂਥ, ਇਹ ਬਾਈ ਲੱਗਿਆ ਹੋਇਆ ਤੱਕੜੀ ਵਾਲਿਆਂ ਦਾ, ਸੁੱਖੇ ਦਾ ਲੱਗਿਆ ਹੋਇਆ, ਸੁੱਖੇ ਦਾ। ਇੱਧਰ ਆ ਗਈਆਂ ਆਪਣੇ ਪਿੰਡ ਦੀਆਂ ਦੁਕਾਨਾਂ, ਇੱਕ ਆਹ ਲਾ ਰੱਖਿਆ ਹੈਗਾ ਆਮ ਆਦਮੀ ਪਾਰਟੀ ਦਾ। ਲਓ ਬਈ, ਮੋਟਰਸਾਈਕਲ ਤੇ ਲਾ ਦਿੱਤਾ ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਟਿੱਕਰ, ਤੇ ਮੈਂ ਤਾਂ ਵੋਟ ਪਾਇਆ ਆ। ਵੈਸੇ ਪੰਥ ਨੂੰ ਵੋਟ ਪਾਉਣੀ ਚਾਹੀਦੀ ਆ, ਤਾਂ ਹੀ ਮੈਂ ਤੁਹਾਨੂੰ ਪਹਿਲਾਂ ਵਲੌਗ ਦੇ ਵਿੱਚ ਕਹਿ ਰਿਹਾ ਸੀ ਵੀ ਤੁਸੀਂ ਮੇਰੀ ਗੱਲ ਸਮਝ ਹੀ ਗਏ ਹੋਵੋਗੇ, ਹਨਾ। ਤੇ ਬਾਕੀ ਹੁਣ ਮੈਂ ਵਲੌਗ ਥੋੜ੍ਹੇ ਟਾਈਮ ਨੂੰ ਅਪਲੋਡ ਕਰ ਦੂੰਗਾ, ਤੇ ਜਿਹਦੀ ਜਿਹਦੀ ਵੀ ਵੋਟਾਂ ਪਾਉਣ ਵਾਲੀ ਰਹਿੰਦੀਆਂ ਹੋਈਆਂ, ਤੁਸੀਂ ਵੀ ਸੋਚ ਸਮਝ ਕੇ ਵੋਟ ਪਾਇਓ। ਆਪਾਂ ਤਾਂ ਪਾਇਆ ਵੋਟ, ਆ ਵੇਖੋ, ਤੇ ਤੁਸੀਂ ਵੀ ਸੋਚ ਸਮਝ ਕੇ ਵੋਟ ਪਾ ਦਿਓ, ਠੀਕ ਹੈ। ਅੱਧੇ ਲੋਕਾਂ ਨੇ ਤਾਂ ਪਾਤੀਆਂ ਹੋਣਗੀਆਂ, ਤੇ ਜਿੰਨੇ ਕੁ ਵੀ ਲੋਕ ਰਹਿ ਗਏ ਉਹ ਵੋਟ ਬਸ ਸੋਚ ਸਮਝ ਕੇ ਪਾਇਓ। ਤੇ ਹੁਣ ਬਾਕੀ ਅੱਧਾ ਟਾਈਮ ਤਾਂ ਹੋ ਹੀ ਗਿਆ ਹੈਗਾ, ਤੇ ਹੁਣ ਮੈਂ ਵਲੌਗ ਅਪਲੋਡ ਕਰ ਦੇਣਾ ਹੈਗਾ, ਤੇ ਇਹ ਤੋਂ ਬਾਅਦ ਆਪਾਂ ਸ਼ਾਮ ਨੂੰ ਲਾਈਵ ਆਵਾਂਗੇ। ਕੱਲ੍ਹ ਮੈਥੋਂ ਆਇਆ ਨਹੀਂ ਗਿਆ ਲਾਈਵ, ਕੁਝ ਕੁ ਪ੍ਰੋਬਲਮ ਹੋ ਗਈਆਂ ਸੀਗੀਆਂ, ਤੇ ਅੱਜ ਜ਼ਰੂਰ ਆਉਂਗਾ ਲਾਈਵ, ਤੇ ਉਦੋਂ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਹਾਂ ਵੀ ਕਿਹਨੂੰ ਵੋਟ ਪਾਈ ਹੈਗੀ ਤੇ ਕਿਹਦੇ ਜਿੱਤਣ ਦੇ ਚਾਂਸ ਲੱਗਦੇ ਨੇਗੇ, ਕਿਉਂਕਿ ਹੁਣ ਤਾਂ ਪਤਾ ਹੀ ਲੱਗ ਜਾਂਦਾ ਹੈਗਾ ਨਾ ਪੋਲਿੰਗ ਬੂਥਾਂ 'ਤੇ ਦੇਖ ਕੇ ਬੰਦਿਆਂ ਨੂੰ ਵੀ ਕਿਹੜਾ ਕਿਹੜਾ ਆਉਂਦਾ ਹੈਗਾ, ਵੀ ਕਿੰਨੀ ਕੁ ਵੋਟ ਆ, ਵੀ ਕਿਹੜੇ ਹਲਕੇ 'ਚ ਕਿੰਨਾ ਕੁ, ਵੀ ਕਿਹਦਾ ਪ੍ਰਭਾਵ ਜ਼ਿਆਦਾ ਲੱਗਦਾ ਹੈਗਾ, ਹੈ ਨਾ। ਤਾਂ ਫਿਰ ਉਹ ਕਮੈਂਟ ਕਰਕੇ ਦੱਸ ਦਿਓ ਉੱਥੇ ਲਾਈਵ ਦੇ ਵਿੱਚ, ਲਾਈਵ ਦੇ ਵਿੱਚ ਆਪਾਂ ਡਿਸਕਸ਼ਨ ਕਰਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ 'ਚ।